ਅਕਾਲ ਜੀ, ਇਸ ਵਕਤ ਅਸੀਂ ਖੜੇ ਹਾਂ ਜੀਰੇ ਜੀਰੇ ਜਿਹੜਾ ਰੋਡ ਆ ਇਹ ਸਨੇਰਾ ਤੋਂ ਜੀਰਾ ਰੋਡ, ਤੇ ਪਿਛਲੇ ਦਿਨੀ ਅਸੀਂ ਇੱਕ ਵੀਡੀਓ ਵੀ ਪਾਈ ਸੀ ਜਿਹੜੀ ਉਹ ਨੈਸ਼ਨਲ ਹਾਈਵੇ ਦੀ ਸੀਗੀ, ਤੇ ਅੱਜ ਅਸੀਂ ਇਹ ਵੀਡੀਓ ਪਾਉਣ ਲੱਗੇ ਹਾਂ ਜੀਰੇ ਦੀ, ਜੀਰਾ ਤੋਂ ਸਨੇਰਾ ਰੋਡ, ਜਿਹੜਾ ਕਿ ਇਸ ਰੋਡ ਦਾ ਬਹੁਤ ਬੁਰਾ ਹਾਲ ਆ। ਸਾਡੇ ਨਾਲ ਬਾਈ ਹੁਣੀ ਹੈਗੇ ਨੇ। ਆਹ ਦੇਖੋ ਵੀ ਰੋਡ ਦੇ ਟੋਏ ਤੇ ਖੱਡੇ ਤੇ ਖੱਡੇ। ਇਹ ਜੀਰੇ ਸ਼ਹਿਰ ਦਾ ਸਾਡੇ ਦਾ ਵਿਕਾਸ ਆ। ਲੋਕ ਬਹੁਤ ਪਰੇਸ਼ਾਨ ਇੱਥੇ, ਲੋਕ ਬੜੇ ਜ਼ਿਆਦਾ ਪਰੇਸ਼ਾਨ। ਮੈਨੂੰ ਵੀ ਬਹੁਤ ਲੋਕਾਂ ਨੇ ਫੋਨ ਲਾਇਆ ਵੀ ਬਾਈ ਤੁਸੀਂ ਇੱਥੇ ਆਓ, ਇੱਥੇ ਆਣ ਕੇ ਸਾਡੀ ਵੀ ਵੀਡੀਓ ਪਾ ਕੇ ਜਾਓ। ਅਸੀਂ ਨਗਰ ਕੌਂਸਲ ਜੀਰਾ ਨੂੰ ਬੇਨਤੀ ਕਰਦੇ ਹਾਂ ਤੇ ਸਾਡੇ ਸਤਿਕਾਰਯੋਗ ਮਾਣਯੋਗ MLA ਸਾਹਿਬ ਸ੍ਰੀ ਨਰੇਸ਼ ਕਟਾਰੀਆ ਜੀ ਨੂੰ ਬੇਨਤੀ ਕਰਦੇ ਹਾਂ ਕਿ ਵੀ ਭਾਈ ਆਹ ਰੋਡ ਦਾ ਹੱਲ ਕੀਤਾ ਜਾਵੇ। ਇੱਥੇ ਜੇ ਤੁਸੀਂ ਲੁੱਕ ਨਹੀਂ ਪਵਾ ਸਕਦੇ, ਕਮ ਸੇ ਕਮ ਮਿੱਟੀ ਪਵਾ ਕੇ ਇਸ ਨੂੰ ਉੱਚਾ ਤਾਂ ਕੀਤਾ ਜਾਵੇ। ਆ ਪਾਣੀ ਤਾਂ ਨਾ ਖੜੇ। ਆ ਸੀਵਰੇਜ ਦਾ ਓਵਰਫਲੋ ਹੋ ਕੇ ਇੱਥੇ ਪਾਣੀ ਖੜਦਾ ਤੇ ਦੇਖੋ ਇੱਥੇ ਨਾਲ ਬਿਮਾਰੀਆਂ ਵੀ ਪੈਦਾ ਹੁੰਦੀਆਂ, ਮੱਖ- ਅ, ਮੱਛਰ ਮੱਖੀ ਕਿੰਨੀ ਆ। ਅ, ਬਾਈ ਸਾਡੇ ਨਾਲ, ਬਾਈ ਇਸੇ ਹੀ ਮਹੱਲੇ ਦੇ ਤੁਸੀਂ?
ਇਸੇ ਮਹੱਲੇ ਦੇ ਜੀ।
ਬਾਈ ਕੀ ਗੱਲ ਕੀ ਹੈ, ਇੱਥੇ ਕਿੰਨਾ ਕੁ ਟਾਈਮ ਤੋਂ ਹੋ ਗਿਆ ਪਾਣੀ ਖੜਦੇ ਨੂੰ ਜੀ?
ਇਹ ਬਈ ਜਦੋਂ ਦਾ ਸੀਵਰੇਜ ਪਾਏ ਨਾ, ਉਦੋਂ ਦਾ ਹੀ ਇਹ ਹਾਲ ਆ। ਸੀਵਰੇਜ ਪਾਏ ਹੋਏ ਛੋਟੇ ਇਹਨਾਂ ਨੇ ਬਹੁਤ ਜ਼ਿਆਦਾ ਛੋਟੇ ਪਾਏ ਹੋਏ ਆ, ਤੇ ਇਹਦੇ ਕਰਕੇ ਹੀ ਸੀਵਰੇਜ ਪ੍ਰੋਪਰ ਚੱਲਦੇ ਨਹੀਂਗੇ।
ਜੀ, ਜੀ।
ਚਾਰ ਕੁ ਦਿਨ ਚੱਲਦੇ ਫਿਰ ਇਧਰ ਬੁਰਾ ਹਾਲ ਹੋ ਜਾਂਦੇ ਆ।
ਓਵਰਫਲੋ ਹੋ ਜਾਂਦਾ ਫਿਰ,
ਬੰਦ ਹੀ ਹੋ ਜਾਂਦੇ ਜਮਾਂ।
ਸੜਕਾਂ
ਬੰਦ ਹੀ ਹੋ ਜਾਂਦੇ ਬਾਪੂ।
ਪਾਣੀ ਬਹੁਤ ਬਹੁਤ ਜ਼ਿਆਦਾ ਪਾਣੀ ਆਉਂਦਾ, ਮੇਰੀ ਦੁਕਾਨ ਤੱਕ ਆ ਸਾਰੇ ਪਾਣੀ ਆਉਂਦਾ ਸੀ। ਮੈਂ ਤਾਂ ਆਪ ਟਾਈਲਾਂ ਲਵਾਈਆਂ ਸਾਰੀਆਂ।
ਆਪ ਟਾਈਲਾਂ ਲਵਾਈ।
ਹਾਂ।
ਤੇ ਬਾਪੂ ਫਿਰ ਜਦੋਂ ਮੀਂਹ ਆ ਜਾਂਦਾ ਉਦੋਂ ਤਾਂ ਫਿਰ ਬਹੁਤ ਬੁਰਾ ਹਾਲ ਹੁੰਦਾ, ਘਰਾਂ 'ਚ ਵੜਦਾ ਹੋਊਗਾ।
ਵ- ਪਾਣੀ ਸਾਰਾ ਆ ਜਾਂਦਾ, ਇੱਥੋਂ ਤੱਕ ਆ ਜਾਂਦਾ, ਅੰਦਰ ਤੱਕ ਆ ਜਾਂਦਾ, ਸਾਰਾ ਪਾਣੀ ਆ ਜਾਂਦਾ।
ਕੋਈ ਹਲੇ ਤੱਕ ਕੋਈ ਸੁਣਵਾਈ ਹੋਈ ਹੈ ਜੀ?
ਨਾ ਨਾ, ਕੋਈ ਸੁਣਵਾਈ ਨਹੀਂ ਹੁੰਦੀ।
ਨਗਰ ਕੌਂਸਲ ਜਾਈਦਾ ਵਾ, ਉਹ ਕਹਿੰਦੇ ਬੰਦੇ ਭੇਜ ਦਿੰਦੇ ਆ, ਸਫਾਈ ਕਰ ਜਾਂਦੇ ਕੇਰਾਂ, ਬਾਅਦ 'ਚ ਦੁਬਾਰਾ ਫਿਰ ਉਹੀ ਹਾਲ ਆ।
ਜੇ ਉਹ ਪਾਣੀ
ਤੇ ਨਗਰ ਕੌਂਸਲ ਵਾਲੇ ਤਾਂ ਕਹਿੰਦੇ ਵੀ ਜੀਰਾ ਸ਼ਹਿਰ ਦੀ ਸਫਾਈ ਬਹੁਤ ਵਧੀਆ, ਜੀਰਾ ਦਾ ਸੀ ਦੂਜਾ ਬਹੁਤ ਜ਼ਿਆਦਾ ਸਫਾਈ ਹੈਂ?
ਕੋਈ ਨਹੀਂ। ਸਨੇਰ ਰੋਡ ਤੇ ਆ ਕੇ ਵੇਖਣ, ਸਨੇਰ ਰੋਡ ਤੇ ਆ ਕੇ ਵੇਖਣ, ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ ਬੁਰਾ ਹਾਲ, ਲੰਘਿਆ ਨਹੀਂ ਜਾਂਦਾ। ਤੁਸੀਂ ਸਾਡੇ ਕੋਲ ਇੱਥੇ ਖੜੇ ਨਾ ਕਿ ਥੋੜਾ ਜਿਹਾ ਤੁਸੀਂ ਕਿਤੇ ਅੱਗੇ ਹੋ ਜਾਓ।
ਕਿੱਥੋਂ ਕੁ ਤੱਕ ਬਈ ਆਈ ਖੱਡੇ?
ਇਹ ਉਹ ਅਗਲੇ ਘਰ ਤੱਕ, ਸਮਾਧੀ ਦਾ ਮੁਹੱਲੇ ਤੱਕ ਬੁਰਾ ਹਾਲ ਤੱਕ ਬੁਰਾ ਹਾਲ
ਸਮਾਧੀ
ਘੱਟੋ ਘੱਟ ਵੀ ਕਿਲੋਮੀਟਰ ਤੱਕ, ਆਹੀ ਹਾਲ ਹੈ, ਟੁੱਟਿਆ ਸੜਕਾਂ ਹੈ, ਬੁਰਾ ਹਾਲ ਹੈ।
ਕਿਲੋਮੀਟਰ ਤੱਕ ਇਹੀ ਹਾਲ ਹੈ।
ਬਾਕੀ ਆ, ਇੰਨੇ ਪਿੰਡ ਆ ਸਾਰੇ, ਬਹੁਤ ਸਾਰੇ ਸਾਨੂੰ ਇੱਥੇ ਆ ਕੇ ਕਹਿੰਦੇ ਆ ਬਾਪੂ ਜੀ ਕੋਈ ਹੱਲ ਹੁੰਦਾ
ਬੁਰਾ ਹਾਲ
ਇਹ ਬਾਪੂ ਲੰਘਣਾ ਕਿਹੜੇ ਕਿਹੜੇ ਪਿੰਡ ਦਾ ਲਾਂਘਾ ਇੱਥੋਂ? ਸਨੇਰ ਹੋ ਗਿਆ।
ਬਹੁਤ ਜ਼ਿਆਦਾ ਜੀ।
ਮਸੂਰਵਾਲ, ਸਨੇਰ ਵਾਲਾ ਕਾਲਜ ਹੋ ਗਿਆ।
ਹਾਂ।
ਤੇ ਹੋਰ ਕਾਫੀ ਪਿੰਡ।
ਅੱਛਾ ਹਾਂ ਸੱਚ, ਸਰਕਾਰੀ ਕਾਲਜ ਵੀ ਇੱਧਰ ਦੇ ਨਾਲ, ਸਾਰੇ ਬੱਚੇ ਵੀ ਇੱਧਰ ਦੀ ਲੰਘਦੇ ਆ।
ਇੱਧਰ ਦੇ ਵਿੱਚ ਪਾਣੀ ਵਿੱਚ ਦੀ ਲੰਘਦੇ ਆ ਜੀ।
ਸਾਰੇ ਬੱਚੇ ਵੀ ਇੱਧਰ ਦੀ ਲੰਘਦੇ ਆ।
ਲੰਘਦੇ ਆ।
ਬਹੁਤ ਤੰਗੀ ਆ, ਬਹੁਤ ਜ਼ਿਆਦਾ ਤੰਗ ਲੰਘਦੇ ਆ। ਮੈਂ ਤਾਂ ਇੰਨਾ ਕੀਤਾ ਤੇ ਇੱਥੋਂ ਚਲੋ ਇੰਨੇ ਬੱਚੇ ਲੰਘ ਜਾਂਦੇ ਆ ਤੇ ਨਹੀਂ ਤੇ ਇਹ ਤਾਂ ਇੱਥੇ ਪਾਣੀ ਮੇਰੇ ਆ ਵੇਖੋ ਇੱਥੋਂ ਕਿੰਨਾ ਕਿੰਨਾ ਖੜਦਾ ਸੀ।
ਜੀ, ਅਸੀਂ ਨਾ ਬੇਨਤੀ ਕਰਦੇ ਆਂ ਫੇਰ ਹੱਥ ਜੋੜ ਕੇ ਸਤਿਕਾਰ ਸਹਿਤ ਮਾਣਯੋਗ MLA ਸਾਹਿਬ, ਅ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਇੱਥੋਂ ਦੇ ਵਿਧਾਇਕ ਨੇ, ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਆਹ ਰੋਡ ਦਾ ਪੱਕਾ ਹੱਲ ਕਰਕੇ ਦਿਓ। ਇੱਕ ਕਿਲੋਮੀਟਰ ਤੇ ਆਹ ਹੀ ਖੱਡੇ ਨੇ। ਆਹ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਮੀਂਹ ਦਾ ਪਾਣੀ ਨਹੀਂ, ਇਹ ਸੀਵਰੇਜ ਦਾ ਪਾਣੀ ਹੈ। ਇਹ ਸੀਵਰੇਜ ਦਾ ਪਾਣੀ ਹੈ ਨਾ?
ਇਹ ਸੀਵਰੇਜ ਦਾ ਪਾਣੀ ਆ, ਓਵਰਫਲੋ ਹੋਇਆ। ਹਾਂਜੀ।
ਅੱਜ ਤਾਂ ਅੱਜ ਤਾਂ ਪਾਣੀ ਕੱਢ ਗਏ ਆ। ਇਹ ਤਾਂ ਪਾ- ਪਾਣੀ ਇੱਥੋਂ ਤੱਕ ਆਉਂਦਾ।
ਥੋੜ੍ਹਾ ਜਿਹਾ ਪਾਣੀ ਕੱਢ ਗਏ ਆ।
ਪਾਣੀ ਕੱਢ ਜਾਂਦੇ ਪਰ ਹੱਲ ਹੈ ਨਹੀਂ ਇਹਨਾਂ ਕੋਲ।
ਹੱਲ ਹੈ ਨੀਗਾ।
ਕੱਚਾ ਹੱਲ ਆ, ਉਹ ਕੱਢ ਜਾਂਦੇ ਵੀ ਪੰਦਰਾਂ ਵੀਹ ਦਿਨਾਂ ਬਾਅਦ, ਰੋਜ਼ ਨਹੀਂ ਆਉਂਦੇ। ਪੰਦਰਾਂ ਵੀਹ ਦਿਨਾਂ ਮਹੀਨੇ ਬਾਅਦ ਆ ਕੇ ਕੱਢ ਕੇ ਪਾਣੀ, ਫਿਰ ਰਹੀ ਆ।
ਅਮ, ਦੂਜਾ ਜਿਹੜਾ ਕਿ ਇੱਥੇ ਮੱਖੀ ਮੱਛਰ ਤਾਂ ਬਹੁਤ ਹੋਣਾ ਫਿਰ।
ਇੱਥੇ ਨਾ ਸਾਡੇ ਘਰ ਆ, ਡੰਗਰ ਰੱਖੇ ਉਹਨਾਂ ਨੇ, ਉਹਨਾਂ ਦੇ ਬੈਗ ਪਾਣੀ ਸੀਵਰੇਜ ਦਾ ਜਾ ਕੇ ਡੰਗਰਾਂ ਦੇ ਖੁਰ ਖਰਾਬ ਹੋ ਚੁੱਕੇ ਆ।
ਅੱਛਾ ਯਾਰ।
ਆ ਤੁਹਾਨੂੰ ਘਰ ਵਿਖਾ ਦੇਣਾ, ਤੁਹਾਨੂੰ ਫੋਟੋ।
ਮੈਂ ਕੋਈ ਨਹੀਂ ਬਾਈ, ਘਰੇ ਵੀ ਆਵਾਂਗੇ ਫਿਰ। ਸਾਨੂੰ ਵਾਰ-ਵਾਰ ਵੀਡੀਓ ਨਾ ਪਾਉਣੀ ਪਵੇ। ਅਸੀਂ ਇੱਕ ਵਾਰੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਦਾ ਹੱਲ ਕੀਤਾ ਜਾਵੇ, ਤੇ ਨਹੀਂ ਬਾਈ ਤੁਸੀਂ ਲੋਕ ਇਕੱਠੇ ਕਰੋ, ਲੋਕ ਇਕੱਠੇ ਕਰਕੇ ਮੈਂ ਤੁਹਾਡੇ ਨਾਲ ਚੱਲੂ। ਆਪਾਂ MLA ਦੇ ਦਫ਼ਤਰ ਜਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਭਾਈ ਇਹਦਾ ਹੱਲ ਕਿਵੇਂ ਹੋਊਗਾ, ਜਾਂ ਨਗਰ ਕੌਂਸਲ ਦੇ ਆਪ ਦਫ਼ਤਰ 'ਚ ਜਾਵਾਂਗੇ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਵੀ ਇਹਦਾ ਭਾਈ ਹੱਲ ਕਰੋ, ਜਾਂ ਉੱਥੇ ਆਪਾਂ ਧਰਨਾ ਲਾਵਾਂਗੇ, ਜਾਂ ਉਹਨਾਂ ਨਗਰ ਕੌਂਸਲ ਨੂੰ ਫਿਰ ਜਿੰਦਾ ਲਾਵਾਂਗੇ।
ਕੋਈ ਨਹੀਂ, ਜ਼ਰੂਰ।
ਆ ਤੁਸੀਂ ਲੋਕ ਇਕੱਠੇ ਕਰੋ ਸਾਰੇ, ਅਸੀਂ ਤੁਹਾਡੇ ਨਾਲ ਆ।
ਠੀਕ ਹੈ ਜੀ।
ਸਾਰੇ ਪਿੰਡਾਂ ਨੂੰ ਆ, ਜਿਹੜੇ ਸਨੇਰਾਂ ਵਾਲੇ ਪਿੰਡ ਆ ਜਾਂ ਇੱਧਰ ਕਾਲਜ ਆ ਜਾਂ ਇੱਧਰ ਜਿੰਨੇ ਵੀ ਪਿੰਡ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀਰੋ ਇਕੱਠੇ ਹੋਵੋ। ਇਕੱਠੇ ਹੋ ਕੇ ਜੇ ਹੱਲ ਨਹੀਂ ਹੁੰਦਾ, ਜਿੱਥੇ ਤੁਸੀਂ ਕਹੋਗੇ MLA ਸਾਹਿਬ ਕੋਲੇ ਜਾਣਾ ਪਿਆ MLA ਸਾਹਿਬ ਦੇ ਬਾਹਰ 'ਚ ਜਾਵਾਂਗੇ, ਜੇ ਨਗਰ ਕੌਂਸਲ ਦੇ ਬਾਹਰ 'ਚ ਜਾਣਾ ਪਿਆ ਨਗਰ ਕੌਂਸਲ ਦੇ ਬਾਹਰ ਜਾਵਾਂਗੇ, ਪਰ ਇਹਦਾ ਹੱਲ ਕੀਤਾ ਜਾਵੇ। ਅਸੀਂ ਹੱਥ ਜੋੜ ਕੇ ਹੁਣ ਅਪੀਲ ਹੀ ਕਰਦੇ ਆ, ਬੇਨਤੀ ਕਰਦੇ ਆ ਸਤਿਕਾਰ ਤੋਂ ਸਹਿਤ MLA ਸਾਹਿਬ ਨੂੰ ਅ, ਤੇ ਨਗਰ ਕੌਂਸਲ ਜੀਰਾ ਨੂੰ, ਇਸ ਦਾ ਪੱਕਾ ਹੱਲ ਕੀਤਾ ਜਾਵੇ, ਆ ਸੀਵਰੇਜ ਦਾ ਹੱਲ ਕੀਤਾ ਜਾਵੇ, ਜਿਹੜਾ ਸੀਵਰੇਜ ਦਾ ਓਵਰਫਲੋ ਹੋ ਕੇ ਆ ਇੱਥੇ ਸੀਵਰੇਜ ਦਾ ਪਾਣੀ ਆਉਂਦਾ, ਲੋਕ ਬਹੁਤ ਪਰੇਸ਼ਾਨ ਨੇ। ਇੰਨੀਆਂ ਬੇਨਤੀਆਂ ਕਰਨੀਆਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।